ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Punjabi masala tadka ਵਿੱਚ। ਮੈਂ ਅੱਜ ਬਣਾਉਣ ਜਾ ਰਹੀ ਸੀ ਮਸਾਲਾ ਭਿੰਡੀ ਤੇ ਮੈਂ ਸੋਚਿਆ ਕਿਉਂ ਨਾ ਤੁਹਾਡੇ ਨਾਲ ਇਹਦੀ ਰੈਸਪੀ ਸ਼ੇਅਰ ਕੀਤੀ ਜਾਏ। ਇਹ ਮਸਾਲਾ ਭਿੰਡੀ ਜਿਹੜੀ ਹੈ 7 ਤੋਂ 8 ਮਿੰਟ ਦੇ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਬਹੁਤ ਹੀ ਜ਼ਿਆਦਾ ਟੇਸਟੀ ਚਟਪਟੀ ਇਹ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੁੰਦੀ ਹੈ। ਬੱਚਿਆਂ ਨੂੰ ਤੁਸੀਂ ਲੰਚ ਬਾਕਸ ਦੇ ਵਿੱਚ ਵੀ ਇਹ ਸਬਜ਼ੀ ਜਿਹੜੀ ਹੈ ਪਾ ਕੇ ਦੇ ਸਕਦੇ ਹੋ, ਕਿਉਂਕਿ ਬਹੁਤ ਹੀ ਜਲਦੀ ਇਹ ਬਣ ਜਾਂਦੀ ਹੈ। ਤੇ ਮੈਂ ਕਿੱਦਾਂ ਬਣਾਉਣੀ ਹੈ, ਇਹਦੇ ਵਿੱਚ ਕੀ ਕੀ ਪਾਉਣਾ, ਵੀਡੀਓ ਨੂੰ ਬਿਨਾਂ ਸਕਿੱਪ ਕੀਤੇ ਲਾਸਟ ਤੱਕ ਦੇਖਿਓ। ਪਹਿਲੀ ਵਾਰ ਚੈਨਲ ਤੇ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਕੜਾਹੀ ਦੇ ਵਿੱਚ ਮੈਂ ਪਾ ਰਹੀ ਹਾਂ ਸਰ੍ਹੋਂ ਦਾ ਤੇਲ। ਮੈਂ ਇਹ ਸਬਜ਼ੀ ਜਿਹੜੀ ਹੈ ਸਰ੍ਹੋਂ ਦੇ ਤੇਲ ਦੇ ਵਿੱਚ ਬਣਾ ਰਹੀ ਹਾਂ, ਤੁਸੀਂ ਜਿਹੜਾ ਵੀ ਤੇਲ ਖਾਂਦੇ ਹੋ ਉਹੀ ਪਾ ਲਿਓ। ਤੇਲ ਨੂੰ ਪਹਿਲਾਂ ਚੰਗੀ ਤਰ੍ਹਾਂ ਦੇ ਨਾਲ ਗਰਮ ਕਰ ਲਵਾਂਗੇ। ਮੈਂ ਵੱਡੇ 2 ਚਮਚ ਸਰ੍ਹੋਂ ਦਾ ਤੇਲ ਜਿਹੜੇ ਇਹਦੇ ਵਿੱਚ ਪਾਇਆ। ਅੱਧਾ ਚਮਚ ਹੁਣ ਇਹਦੇ ਵਿੱਚ ਜੀਰਾ ਪਾਵਾਂਗੇ। 2 ਸਾਬਤ ਲਾਲ ਮਿਰਚਾਂ ਜਿਹੜੀਆਂ ਇਹਦੇ ਵਿੱਚ ਪਾ ਦੇਣੀਆਂ ਆ। ਤੇ ਹੁਣ ਇਹਨਾਂ ਨੂੰ ਹਲਕਾ ਜਿਹਾ ਫਰਾਈ ਕਰਾਂਗੇ, ਜ਼ਿਆਦਾ ਇਹਨਾਂ ਨੂੰ ਫਰਾਈ ਨਹੀਂ ਕਰਨਾ। ਇੱਥੇ ਮੈਂ ਲਈਆਂ ਭਿੰਡੀਆਂ ਤੇ ਭਿੰਡੀਆਂ ਨੂੰ ਮੈਂ ਧੋ ਕੇ ਸੁਕਾ ਕੇ ਜਿਹੜੀਆਂ ਛੋਟੀਆਂ ਭਿੰਡੀਆਂ ਸੀ ਉਹਨਾਂ ਨੂੰ ਮੈਂ 2 ਟੁਕੜਿਆਂ 'ਚ ਕੱਟ ਕਰ ਲਿਆ, ਜਿਹੜੀਆਂ ਥੋੜ੍ਹੀਆਂ ਵੱਡੀਆਂ ਸੀ ਉਹਨਾਂ ਨੂੰ ਮੈਂ 3 ਟੁਕੜਿਆਂ 'ਚ ਕੱਟ ਕਰ ਲਿਆ। ਤੇ ਇਹ ਭਿੰਡੀਆਂ ਜਿਹੜੀਆਂ ਇਹਦੇ ਵਿੱਚ ਪਾ ਦੇਣੀਆਂ ਤੇ ਇਹਨੂੰ ਆਪਾਂ 4 ਮਿੰਟ ਤੱਕ ਘੜੀ ਦੇ ਉੱਤੇ ਟਾਈਮ ਦੇ ਕੇ 4 ਮਿੰਟ ਤੱਕ ਜਿਹੜਾ ਆ ਫਰਾਈ ਕਰਨਾ, ਭੁੰਨਣਾ ਤੜਕੇ ਦੇ ਵਿੱਚ। ਹਾਲੇ ਆਪਾਂ ਇਹਦੇ ਵਿੱਚ ਕੋਈ ਵੀ ਮਸਾਲਾ ਜਿਹੜਾ ਨਹੀਂ ਪਾਉਣਾ, ਸਿਰਫ 4 ਮਿੰਟ ਲਈ ਇਹਨੂੰ ਆਪਾਂ ਫਰਾਈ ਕਰਾਂਗੇ। ਜਦੋਂ ਤੱਕ ਇਹ ਭਿੰਡੀਆਂ ਭੁੱਜ ਰਹੀਆਂ ਉਦੋਂ ਤੱਕ ਇੱਕ ਮਸਾਲਾ ਤਿਆਰ ਕਰ ਲੈਂਦੇ ਹਾਂ। ਇੱਕ ਕੌਲੀ ਦੇ ਵਿੱਚ ਆਪਾਂ ਜਿਹੜੇ ਮਸਾਲੇ ਹੁਣ ਪਾਣੇ ਆ, ਸਾਰੇ ਮਸਾਲੇ ਇੱਕੋ ਕੌਲੀ ਦੇ ਵਿੱਚ ਪਾ ਕੇ ਪਹਿਲੇ ਤਿਆਰ ਕਰ ਲੈਣੇ ਆ। ਸਭ ਤੋਂ ਪਹਿਲਾਂ ਅੱਧਾ ਚਮਚ ਮੈਂ ਇਹਦੇ ਵਿੱਚ ਪਾ ਰਹੀ ਹਾਂ ਧਨੀਆ ਪਾਊਡਰ ਦਾ। 1/4 ਚਮਚ ਕਸ਼ਮੀਰੀ ਲਾਲ ਮਿਰਚ ਪਾਊਡਰ ਇਹਦੇ ਵਿੱਚ ਮੈਂ ਪਾਇਆ। 1/4 ਚਮਚ ਹਲਦੀ ਪਾਊਡਰ ਦਾ ਪਾ ਦੇਵਾਂਗੇ। 1/4 ਚਮਚ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ। 1/4 ਚਮਚ ਨਾਲ ਵੀ ਥੋੜ੍ਹਾ ਘੱਟ ਹੀ ਮੈਂ ਇਹਦੇ ਵਿੱਚ ਗਰਮ ਮਸਾਲਾ ਜਿਹੜਾ ਪਾਇਆ। ਲੂਣ ਪਾਵਾਂਗੇ ਇਹਦੇ ਵਿੱਚ ਸਵਾਦ ਅਨੁਸਾਰ। ਮੈਂ ਅੱਧਾ ਕੁ ਚਮਚ ਲੂਣ ਜਿਹੜਾ ਇਹਦੇ ਵਿੱਚ ਪਾ ਦਿੱਤਾ ਹੈ। ਇਹਦੇ ਨਾਲ ਹੀ ਹੁਣ ਇਹਦੇ ਵਿੱਚ ਪਾਵਾਂਗੇ ਅੱਧੇ ਕੁ ਚਮਚ ਨਾਲ ਥੋੜ੍ਹਾ ਜਿਹਾ ਘੱਟ ਆਮਚੂਰ ਪਾਊਡਰ ਦਾ। ਤੇ ਤਿੱਖੇ ਵਾਸਤੇ ਮੈਂ ਇਹਦੇ ਵਿੱਚ ਕੁੱਟੀਆਂ ਹੋਈਆਂ ਲਾਲ ਮਿਰਚਾਂ ਪਾ ਰਹੀ ਹਾਂ, ਤੁਸੀਂ ਜਿਹੜੀਆਂ ਹਰੀਆਂ ਮਿਰਚਾਂ ਵੀ ਇਹਦੇ ਵਿੱਚ ਪਾ ਸਕਦੇ ਹੋ। ਤੇ ਸਾਡਾ ਮਸਾਲਾ ਜਿਹੜਾ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਚੱਲਦੇ ਹਾਂ ਭਿੰਡੀਆਂ ਵਾਲੀ ਸਾਈਡ, ਦੇਖ ਲੈਂਦੇ ਹਾਂ ਭਿੰਡੀਆਂ ਕਿੰਨੀਆਂ ਕੁ ਫਰਾਈ ਹੋਈਆਂ। ਭਿੰਡੀਆਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜੀਆਂ ਫਰਾਈ ਹੋ ਗਈਆਂ, ਕਿਉਂਕਿ ਇਹਨੂੰ ਮੈਂ ਵਿੱਚ ਵਿੱਚ ਹਿਲਾਉਂਦੀ ਡੁਲਾਉਂਦੀ ਰਹੀ ਸੀ, ਨਾਲ ਨਾਲ ਮਸਾਲਾ ਤਿਆਰ ਕੀਤਾ, ਨਾਲ ਨਾਲ ਮੈਂ ਇਹਨਾਂ ਨੂੰ ਹਿਲਾ ਡੁਲਾ ਦਿੱਤਾ ਸੀ। ਤੇ ਹੁਣ ਇਹ ਮਸਾਲੇ ਜਿਹੜੇ ਆਪਾਂ ਕੌਲੀ 'ਚ ਪਾਏ, ਇਹ ਸਾਰੇ ਆਪਾਂ ਭਿੰਡੀਆਂ ਦੇ ਵਿੱਚ ਪਾ ਦੇਣੇ ਆ ਤੇ ਇਹਨੂੰ 3 ਕੁ ਮਿੰਟ ਲਈ ਆਪਾਂ ਜਿਹੜਾ ਆ ਭੁੰਨਣਾ ਭਿੰਡੀਆਂ ਨੂੰ ਮਸਾਲਿਆਂ ਦੇ ਨਾਲ, ਤਾਂ ਕਿ ਮਸਾਲਿਆਂ ਦਾ ਕੱਚਾਪਣ ਜਿਹੜਾ ਉਹ ਖਤਮ ਹੋ ਜਾਏ, ਨਿਕਲ ਜਾਏ ਔਰ ਇੱਕ ਇੱਕ ਭਿੰਡੀ ਦੇ ਉੱਤੇ ਸਾਰਾ ਮਸਾਲਾ ਜਿਹੜਾ ਚੰਗੀ ਤਰ੍ਹਾਂ ਦੇ ਨਾਲ ਕੋਟ ਹੋ ਜਾਏ ਔਰ ਮਸਾਲਿਆਂ ਦਾ ਫਲੇਵਰ ਜਿਹੜਾ ਚੰਗੀ ਤਰ੍ਹਾਂ ਨਿਕਲ ਕੇ ਆਏ। ਇਸ ਕਾਰਨ ਇਹਨੂੰ ਆਪਾਂ 3 ਕੁ ਮਿੰਟ ਲਈ ਜਿਹੜਾ ਆ ਭਿੰਡੀਆਂ ਦੇ ਨਾਲ ਭੁੰਨਣਾ ਮਸਾਲੇ ਨੂੰ। 3 ਮਿੰਟ ਇਹਨੂੰ ਮੈਂ ਭਿੰਡੀਆਂ ਦੇ ਨਾਲ ਭੁੰਨ ਲਿਆ ਤੇ ਬਹੁਤ ਵਧੀਆ ਸਾਡੀ ਸਬਜ਼ੀ ਜਿਹੜੀ ਹੈ ਬਣ ਕੇ ਤਿਆਰ ਹੋ ਗਈ ਹੈ। ਹੁਣ ਗੈਸ ਜਿਹੜੀ ਹੈ ਬੰਦ ਕਰ ਦਿੰਦੇ ਹਾਂ। ਇਹ ਸਬਜ਼ੀ ਬਹੁਤ ਹੀ ਜਲਦੀ ਬਣ ਜਾਂਦੀ ਹੈ ਔਰ ਬਹੁਤ ਹੀ ਜ਼ਿਆਦਾ ਸਵਾਦ ਵੀ ਬਣ ਕੇ ਤਿਆਰ ਹੁੰਦੀ ਹੈ।
ਹੁਣ ਇਹਦੇ ਵਿੱਚ ਥੋੜ੍ਹਾ ਜਿਹਾ ਬਰੀਕ ਬਰੀਕ ਕੱਟ ਕੇ ਹਰਾ ਧਨੀਆ ਪਾ ਦਿੰਦੇ ਹਾਂ। ਗਰਮੀਆਂ ਦਾ ਸੀਜ਼ਨ ਹੈ, ਗਰਮੀਆਂ ਦੇ ਸੀਜ਼ਨ ਦੇ ਵਿੱਚ ਹਰਾ ਧਨੀਆ ਜਿਹੜਾ ਬਹੁਤ ਘੱਟ ਮਿਲਦਾ। ਜੇਕਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਹਰਾ ਧਨੀਆ ਪਾ ਕੇ ਚੰਗੀ ਤਰ੍ਹਾਂ ਦੇ ਨਾਲ ਮਿਕਸ ਕਰ ਦੇਵਾਂਗੇ ਤੇ ਮਿਕਸ ਕਰਨ ਤੋਂ ਬਾਅਦ ਇਹਨਾਂ ਨੂੰ ਗਰਮਾ ਗਰਮ ਸਰਵ ਕਰ ਲਵਾਂਗੇ। ਇਹਨੂੰ ਤੁਸੀਂ ਰੋਟੀ, ਪਰੌਂਠੇ, ਪੂਰੀ ਜਿੱਦਾਂ ਵੀ ਦਿਲ ਕਰਦਾ ਖਾਇਓ, ਬਹੁਤ ਹੀ ਸਵਾਦ ਲੱਗਦੀ ਹੈ ਸਬਜ਼ੀ ਖਾਣ ਦੇ ਵਿੱਚ। ਰੈਸਪੀ ਤੁਹਾਨੂੰ ਕਿੱਦਾਂ ਲੱਗੀ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਰੈਸਪੀ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੈ, ਲਾਈਕ ਕਰਿਓ, ਸ਼ੇਅਰ ਕਰਿਓ, ਮੇਰੇ ਚੈਨਲ Punjabi masala tadka ਨੂੰ ਜ਼ਰੂਰ ਸਬਸਕ੍ਰਾਈਬ ਕਰਿਓ। ਤੇ ਮਿਲਦੇ ਹਾਂ ਇੱਦਾਂ ਦੀ ਕਿਸੇ ਹੋਰ ਨਵੀਂ ਡਿਲੀਸ਼ੀਅਸ ਰੈਸਪੀ ਦੇ ਨਾਲ। ਉਦੋਂ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।
ਬੜੀ ਨਿੱਕੀ ਵੀਡੀਓ।